ਮੈਂ ਹਾਂ ਡੈਲੀਗੇਟ ਅਤੇ ਮੈਂ ਤੁਹਾਨੂੰ ਮਿਲਵਾਉਂਦਾ ਹਾਂ ਪੰਜਾਬ ਦੇ ਰਾਏਕੋਟ ਦੇ ਇੱਕ ਕਿਸਾਨ ਨਾਲ, ਜਿਸ ਨੇ ਡੈਲੀਗੇਟ ਨਾਲ ਆਪਣਾ ਸਫ਼ਰ ਤੈਅ ਕੀਤਾ। ਆਓ ਸੁਣਦੇ ਹਾਂ ਉਹਨਾਂ ਦੀ ਕਹਾਣੀ, ਉਹਨਾਂ ਦੀ ਜ਼ੁਬਾਨੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਹਿਜਪਾਲ ਸਿੰਘ ਗਰੇਵਾਲ, ਪਿੰਡ ਬੁਰਜ ਹਕੀਮਾ, ਜ਼ਿਲ੍ਹਾ ਲੁਧਿਆਣਾ। ਮੈਂ ਪਿਛਲੇ ਛੇ ਸਾਲ ਤੋਂ ਖੇਤੀ ਕਰ ਰਿਹਾ ਅਤੇ ਇਸ ਸਾਲ ਮੈਂ ਪੈਂਤੀ ਕਿੱਲੇ ਮੱਕੀ ਦੀ ਬਿਜਾਈ ਕਰੀ ਹੋਈ ਆ। ਸਾਡੇ ਜੀ ਮੱਕੀ ਦੇ ਖੇਤ 'ਚ ਬਹੁਤ ਸਮੱਸਿਆ ਆ ਰਹੀ ਸੀਗੀ, ਜਿਵੇਂ ਕਿ ਸੁੰਡੀ ਦੀ ਅਟੈਕ ਬਹੁਤ ਹੋ ਰਹੀ ਸੀ ਪਿਛਲੇ ਸਾਲਾਂ 'ਚ। ਬਹੁਤ ਕੁਛ ਟਰਾਈ ਕਰਿਆ ਸੀ, ਬਹੁਤ ਐਕਸਪੈਰੀਮੈਂਟ ਕਰੇ, ਕੋਈ ਹੱਲ ਨਹੀਂ ਸੀ ਨਿਕਲ ਰਿਹਾ, ਬਹੁਤ ਜ਼ਿਆਦਾ ਹੀ ਨੁਕਸਾਨ ਹੋ ਰਿਹਾ ਸੀ ਸਾਡਾ। ਲਾਸਟ ਈਅਰ ਮੈਂ ਡੈਲੀਗੇਟ ਟਰਾਈ ਕਰੀ ਸੀਗੀ ਅਤੇ ਉਸਨੇ ਵਧੀਆ ਰਿਜ਼ਲਟ ਦਿੱਤਾ। ਇਸ ਸਾਲ ਵੀ ਅਸੀਂ ਟਰਾਈ ਕਰੀ ਆ ਅਤੇ ਸਾਰਿਆਂ ਨਾਲੋਂ ਬੈਸਟ ਆ। ਡੈਲੀਗੇਟ ਨਾਲ ਹੁਣ ਬੂਟਾ ਨਹੀਂ ਮਰਦਾ ਕੋਈ, ਸਾਰੇ ਬੂਟੇ ਠੀਕ ਰਹਿੰਦੇ ਆ। ਉਹਦੇ ਨਾਲ ਝਾੜ ਵੱਧ ਜਾਂਦਾ, ਝਾੜ ਵਧਣ ਨਾਲ ਮਾਰਕੀਟ 'ਚ ਮੱਲੋ ਮੱਲੀ ਰੇਟ ਵੱਧਦਾ ਅਤੇ ਮੇਰੀ ਪ੍ਰੋਫਿਟ ਵੱਧ ਹੋ ਰਿਹਾ ਇਸ ਚੀਜ਼ 'ਚ। ਜੇ ਮੈਂ ਖਰਚਾ ਵੱਧ ਕਰ ਰਿਹਾ ਮੈਂ ਫਸਲ 'ਤੇ, ਤਾਂ ਉਹਦੇ ਨਾਲ ਪ੍ਰੋਫਿਟ ਵੀ ਮੈਨੂੰ ਵੱਧ ਰਿਹਾ। ਅਤੇ ਤੁਸੀਂ ਦੇਖ ਸਕਦੇ ਹੋ ਫਸਲ ਮੇਰੀ ਡੈਲੀਗੇਟ ਨੇ ਕਮਾਲ ਕਰਤੀ, ਨਹੀਂ ਤਾਂ ਇਸ ਵਾਰ ਜਿੰਨੀ ਸੁੰਡੀ ਸੀਗੀ ਅਤੇ ਫਸਲ ਬਚਣ ਦਾ ਕੋਈ ਹੈ ਨਹੀਂ ਸੀਗੇ ਅਸਾਰ ਵੀ ਬਚ ਜੂਗੀ। ਇਸ ਲਈ ਮੈਂ ਰਿਕਮੈਂਡ ਕਰੂੰਗਾ ਵੀ ਡੈਲੀਗੇਟ ਜ਼ਰੂਰ ਵਰਤਣ ਫਾਰਮਰ ਜਿਹੜੇ ਨਹੀਂ ਵਰਤ ਰਹੇ, ਇੱਕ ਵਾਰ ਟਰਾਇਲ ਲਾ ਕੇ ਦੇਖਣ, ਟਰਾਇਲ ਨਾਲ ਬਹੁਤ ਫਰਕ ਪੈਂਦਾ ਜੀ।